ਐਡਮਿਸ਼ਨ ਕਰਵਾਉਣ ਲੈ ਕੇ ਜਾਣਾ ਅੱਜ ਤਾਂ Gopilongia ਨੂੰ ਮੈਂ, ਤੇ ਇਹ ਆਏ ਹੋਏ ਸੀਗੇ ਮੇਰੇ ਪਿੰਡ। ਮੈਂ ਕਿਹਾ ਜੀ ਚਲੋ ਹੁਣ ਮੇਰੇ ਪਿੰਡ ਤਾਂ ਆਏ ਹੋਏ ਆ, ਐਡਮਿਸ਼ਨਾਂ ਨਿਕਲਿਆ, ਮੇਰੀ ਤਾਂ ਐਡਮਿਸ਼ਨ ਕਰਵਾ ਕੇ ਆਓ ਤੁਸੀਂ। ਕਹਿੰਦੇ ਤੈਨੂੰ ਕਿੱਥੋਂ ਦੁਬਾਰਾ ਫੇਰ ਪੜ੍ਹਨੇ ਦਾ ਚਾਅ ਚੜ੍ਹ ਗਿਆ ਆ। ਮੈਂ ਕਿਹਾ ਨਹੀਂ ਨਹੀਂ, ਤੁਸੀਂ ਚਲੋ ਮੇਰੇ ਨਾਲ। ਤੇ ਅਸੀਂ ਸਾਰੇ ਬੈਠ ਗਏ ਗੱਡੀ ਦੇ ਵਿੱਚ ਤੇ ਮੰਨਤ ਬੋਲਦੀ ਹੈ, ਪਾਪਾ ਕਿ ਮੈਂ ਵੀ ਨਾਲ ਹੀ ਜਾਊਂਗੀ, ਮੈਂ ਵੀ ਦੇਖਣਾ ਹੈ ਮੰਮਾ ਦੀ ਐਡਮਿਸ਼ਨ ਕਰਾਉਣ ਕਿਹੜੇ ਸਕੂਲੇ ਚੱਲੇ ਤੁਸੀਂ। ਇੱਧਰ ਸਾਹਿਬ ਬੋਲਦੇ ਪਏ ਆ ਕਿ ਕਿੱਦਾਂ ਦੀ ਪੱਥਰ ਵਰਗੀ ਟੋਫੀ ਦੇ ਦਿੱਤੀ ਮੈਨੂੰ, ਮੇਰੇ ਤਾਂ ਪਹਿਲਾ ਦੰਦ ਟੁੱਟਿਆ ਹੋਇਆ ਆ। ਮੈਂ ਕਿਹਾ ਕੋਈ ਨਾ ਜੀ, ਮੇਰਾ ਦੰਦ ਜਿਹੜਾ ਮੁਰਲਾ ਅੱਗੇ ਜੇ ਨੂੰ ਆ ਨਾ ਜ਼ਿਆਦਾ, ਇਹ ਮੈਂ ਤੁਹਾਨੂੰ ਦੇ ਦੂੰਗੀ ਵੀ ਤੁਸੀਂ ਆਪਣੀ ਦੰਦ ਦੀ ਜਗ੍ਹਾ ਲਗਵਾ ਲਿਓ ਇਹਨੂੰ। ਤੇ ਆਹ ਲੋ ਜੀ, ਗੱਲਾਂ ਬਾਤਾਂ ਕਰਦੇ ਹੋਏ ਅਸੀਂ ਆਪਣੇ ਘਰ ਤੋਂ ਦੋ ਸੌ ਤਿੰਨ ਸੌ ਮੀਟਰ ਦੀ ਦੂਰੀ ਤੇ ਪਹੁੰਚ ਗਏ ਸਕੂਲ। ਬੱਚਿਆਂ ਦੀ ਛੁੱਟੀ ਹੁੰਦੀ ਪਈ ਆ, ਮੈਂ ਹੀ ਬਸ ਲੇਟ ਹੋ ਗਈ ਥੋੜੀ ਜਿਹੀ ਆਉਣ ਦੇ ਵਿੱਚ। ਤੇ ਨਾਲ ਮੈਂ ਆਪਣੇ ਆਪਣੇ ਭਰਾ ਨੂੰ ਵੀ ਲੈ ਕੇ ਆਈ ਆ। ਮੈਂ ਕਿਹਾ ਚੱਲ ਵੀ ਤੂੰ ਵੀ ਮੇਰੇ ਨਾਲ ਹੀ ਜਾਣਾ ਆ। ਤੇ ਇਹ ਆ ਸਕੂਲ ਮੇਰਾ Guru Nanak Dev public senior secondary school Dharamgarh. ਮੇਰੇ ਪਿੰਡ ਦਾ ਨਾਮ ਧਰਮਗੜ੍ਹ ਆ ਤੇ ਮੈਂ ਇੱਥੇ ਪੜ੍ਹੀ ਹੋਈ ਆ। ਨਰਸਰੀ ਤੋਂ ਲੈ ਕੇ ਪਲੱਸ ਟੂ ਮੈਂ ਇਸ ਸਕੂਲ ਦੇ ਵਿੱਚ ਕੀਤੀ ਆ। ਤੇ ਫਿਰ ਅਸੀਂ ਸਾਰੇ ਜਣੇ ਆ ਗਏ ਆਫਿਸ ਦੇ ਵਿੱਚ ਤੇ ਮਿਲੋ, ਇਹ ਨੇ ਮੇਰੇ ਸਾਹਮਣੇ ਸਾਡੇ ਪ੍ਰਿੰਸੀਪਲ ਸਰ ਸਰਦਾਰ ਅਮਰਜੀਤ ਸਿੰਘ। ਤੇ ਮੈਂ ਅੱਜ ਲਗਭਗ ਆਪਣੇ ਸਕੂਲ ਦੇ ਵਿੱਚ ਤੇਰਾਂ ਚੌਦਾਂ ਸਾਲ ਬਾਅਦ ਆਈ ਹਾਂ। ਮੇਰਾ ਬਹੁਤ ਦਿਲ ਕਰਦਾ ਪਿਆ ਸੀਗਾ, ਜਦੋਂ ਵੀ ਮੈਂ ਪਿੰਡ ਜਾਂਦੀ ਸੀ ਹਰ ਵਾਰ ਕੋਈ ਨਾ ਕੋਈ ਕੰਮ ਆ ਜਾਂਦਾ ਸੀਗਾ ਤੇ ਸਕੂਲ ਜਾਣਾ ਮੇਰਾ ਰਹਿ ਜਾਂਦਾ ਸੀਗਾ। ਤੇ ਇਸ ਵਾਰ ਤਾਂ ਮੈਂ ਹਸਬੈਂਡ ਨੂੰ ਬੋਲਿਆ ਸੀਗਾ ਕਿ ਜੋ ਮਰਜ਼ੀ ਹੋ ਜਾਵੇ ਵੀ ਸਕੂਲ ਤਾਂ ਜਾ ਕੇ ਆਉਣਾ ਆ। ਤੇ ਇੱਧਰ ਮਿਲੋ, ਇਹ ਨੇ ਸਾਡੇ ਦੂਜੇ ਸਰ ਸਰਦਾਰ ਸੁਰਜੀਤ ਸਿੰਘ। ਇਹਨਾਂ ਸਰਾਂ ਨਾਲ ਤਾਂ ਮੇਰੀ ਬਹੁਤ ਬਣਦੀ ਹੁੰਦੀ ਸੀਗੀ, ਕਿਉਂਕਿ ਕਦੇ ਛਿੱਤਰ ਛਿੱਤਰ ਪਰੇਡ ਨਹੀਂ ਹੋਏ ਹੈਗੇ ਕਦੇ ਵੀ ਸਰ ਤੋਂ। ਤੇ ਸਰ ਸਾਨੂੰ ਇੰਗਲਿਸ਼ ਤੇ ਹਿਸਟਰੀ ਪੜ੍ਹਾਉਂਦੇ ਹੁੰਦੇ ਸੀ। ਤੇ ਇੱਧਰ ਮੰਨਤ ਵੀ ਆ ਗਈ ਆਫਿਸ ਦੇ ਵਿੱਚ। ਮੰਨਤ ਵੀ ਕਹਿੰਦੀ ਸੀ ਮੈਂ ਮੰਮਾ ਦਾ ਸਕੂਲ ਦੇਖਣ ਆਇਆ। ਤੇ ਮੰਨਤ ਬੋਲਦੀ ਪਈ ਮੰਮਾ ਤੁਹਾਡੇ ਕੁੱਟ ਕਿਹੜੇ ਸਰ ਤੋਂ ਪਈ? ਮੈਂ ਕਿਹਾ ਦੇਖੋ ਜਿਹੜਾ ਸਾਹਮਣੇ ਬੈਠੇ ਪ੍ਰਿੰਸੀਪਲ ਸਰ ਤੋਂ ਇੱਕ ਵਾਰ ਕੁੱਟ ਪਈ ਸੀ ਦਸਵੀਂ ਦੇ ਵਿੱਚ। ਗੱਲਾਂ ਬਾਤਾਂ ਕਰਨ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਸਕੂਲ ਆਇਆ, ਇੱਕ ਵਾਰ ਸਾਰਾ ਸਕੂਲ ਘੁੰਮ ਲਈਏ, ਅਸੀਂ ਆਪਣੀ ਕਲਾਸ ਦੇਖ ਲਈਏ ਜਿੱਥੇ ਅਸੀਂ ਬਹਿੰਦੇ ਹੁੰਦੇ ਸੀਗੇ, ਗੱਲਾਂ ਬਾਤਾਂ ਕਰਦੇ ਹੁੰਦੇ ਸੀ ਸਹੇਲੀਆਂ ਨਾਲ ਬਹਿ ਕੇ। ਸਕੂਲ ਜ਼ਿਆਦਾਤਰ ਚੇਂਜ ਹੀ ਹੋ ਗਿਆ ਆ। ਜਿੱਥੇ ਸਾਇੰਸ ਰੂਮ ਸੀਗਾ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਉਸ ਟਾਈਮ ਸਾਇੰਸ ਰੂਮ ਸੀਗਾ, ਉੱਥੇ ਹੁਣ ਆਫਿਸ ਬਣ ਗਿਆ, ਪ੍ਰਿੰਸੀਪਲ ਆਫਿਸ ਬਣ ਗਿਆ ਆ। ਤੇ ਜਿੱਥੇ ਕੰਪਿਊਟਰ ਰੂਮ ਹੁੰਦਾ ਸੀਗਾ ਉੱਥੇ ਲਾਇਬ੍ਰੇਰੀ ਬਣ ਗਈ ਆ। ਤੇ ਚਲੋ ਮੈਂ ਆਪਣੇ ਨਾਲ ਨਾਲ Gopilongia ਨੂੰ ਵੀ ਆਪਣਾ ਪੂਰਾ ਸਕੂਲ ਘੁਮਾਉਣਾ ਆ ਤੇ ਆਪਣੀਆਂ ਕਲਾਸਾਂ ਦਿਖਾਣੀਆਂ ਜਿੱਥੇ ਜਿੱਥੇ ਅਸੀਂ ਬਹਿੰਦੇ ਹੁੰਦੇ ਸੀਗੇ। ਸਭ ਤੋਂ ਪਹਿਲਾਂ ਤਾਂ ਸੀਗੇ ਨਿਚਲੇ ਫਲੋਰ ਦੇ ਵਿੱਚ, ਇੱਥੇ ਹੀ ਅਸੀਂ ਪਲੱਸ ਟੂ ਤੇ ਪਲੱਸ ਵਨ ਕੀਤੀ ਇਹਨਾਂ ਕਲਾਸਾਂ ਦੇ ਵਿੱਚ। ਫਿਰ ਸਾਹਮਣੇ ਧੁੱਪ ਹੁੰਦੀ ਸੀਗੀ, ਅਸੀਂ ਪੜ੍ਹਨ ਲਈ ਜਦੋਂ ਲੰਚ ਟਾਈਮ ਹੁੰਦਾ ਸੀਗਾ ਬਾਹਰ ਜਾ ਕੇ ਪਾਰਕ ਦੇ ਵਿੱਚ ਬੈਠ ਜਾਈਦਾ ਸੀ। ਤੇ ਫਿਰ ਅਸੀਂ ਆ ਗਏ ਫਸਟ ਫਲੋਰ ਤੇ। ਇੱਥੇ ਮੈਂ ਸਾਹਮਣੇ ਕਲਾਸ ਸੀ ਸਾਡੀ ਨੌਵੀਂ ਹੁੰਦੀ ਸੀਗੀ, ਉਹਦੇ ਨਾਲ ਹੀ ਦਸਵੀਂ ਕਲਾਸ ਹੁੰਦੀ ਸੀ। ਮੈਂ ਰਹਿ ਗਈ ਹਾਂ ਥੋੜੇ ਪਿੱਛੇ ਕਿਉਂਕਿ ਮੈਨੂੰ ਮਿਲ ਗਏ ਸੀਗੇ ਸ਼ਿਵਰਾਮ ਸਰ, ਸਾਨੂੰ ਐਸ ਐਸ ਟੀ ਪੜ੍ਹਾਉਂਦੇ ਹੁੰਦੇ ਸੀ। ਫਿਰ ਮੈਂ ਆਪਣੀ ਕਲਾਸ ਦੇ ਵਿੱਚ ਬੈਠ ਕੇ ਬਣਾਈ ਆਪਣੀ ਵੀਡੀਓ। ਪ੍ਰਿੰਸ, ਮੈਂ ਕਿਹਾ ਚੱਲ ਆਇਓ ਮੇਰੀ ਐਡਮਿਸ਼ਨ ਕਰਾ ਦਿਓ, ਮੈਂ ਦੁਬਾਰਾ ਪੜ੍ਹਨਾ ਹੈ। ਸਰ ਵੀ ਹੈਗੇ ਹੁਣ ਤਾਂ। ਜਦੋਂ ਪੜ੍ਹਦੇ ਹੁੰਦੇ ਸੀ ਉਦੋਂ ਦਿਲ ਕਰਦਾ ਸੀ ਬਸ ਹਾਈ ਸਕੂਲ ਚ ਨਿਕਲ ਬਈ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ, ਸੱਚ ਗੱਲ ਹੈ, ਅਸੀਂ ਤਾਂ ਆਪਣੇ ਟੀਚਰਾਂ ਤੋਂ ਬਹੁਤ ਡਰਦੇ ਹੁੰਦੇ ਸੀਗੇ। ਅਸੀਂ ਤਾਂ ਡਰ ਕੇ ਲੁੱਕ ਹੀ ਜਾਈਦਾ ਸੀ। ਜੇ ਪਤਾ ਹੈ ਗਲੀ 'ਚ ਨੂੰ ਕਿਤੇ ਸਾਹਮਣੇ ਸਰ ਟੱਕਰ ਵੀ ਜਾਣ, ਅਸੀਂ ਤਾਂ ਉਹਨਾਂ ਨੂੰ ਦੇਖਣ ਤੋਂ ਪਹਿਲਾਂ ਹੀ ਲੁਕ ਜਾਈਦਾ ਸੀ। ਸਕੂਲ ਤਾਂ ਉਹੀ ਆ, ਬਸ ਉਹ ਬੱਚੇ ਹੈ ਨਹੀਂ ਜਿਹੜੇ ਸਾਡੇ ਨਾਲ ਪੜ੍ਹਦੇ ਹੁੰਦੇ ਸੀਗੇ ਸਕੂਲ ਦੇ ਵਿੱਚ। ਪਰ ਮੈਂ ਆਪਣੇ ਆਪ ਨੂੰ ਬਹੁਤ ਕੰਟਰੋਲ ਕੀਤਾ ਹੈ। ਮੈਂ ਜਿੰਨੀਆਂ ਵੀ ਕਲਾਸਾਂ 'ਚ ਗਈ ਹਾਂ, ਮੈਨੂੰ ਦੇਖ ਕੇ ਬਹੁਤ ਰੋਣਾ ਆਇਆ ਵੀ ਹਾਏ, ਅਸੀਂ ਇੱਥੇ ਕਦੇ ਪੜ੍ਹਦੇ ਹੁੰਦੇ ਸੀ, ਕੋਈ ਟਾਈਮ ਸੀਗਾ ਅਸੀਂ ਇੱਥੇ ਬਹਿ ਕੇ ਗੱਲਾਂ ਕਰਦੇ ਹੁੰਦੇ ਸੀ, ਇਕੱਠੇ ਖੇਡਦੇ ਹੁੰਦੇ ਸੀ, ਰੋਟੀ ਖਾਂਦੇ ਹੁੰਦੇ ਸੀਗੇ। ਬਸ ਯਾਦਾਂ ਹੀ ਰਹਿ ਗਈਆਂ ਆ। ਇਹਦੇ ਨਾਲ ਹੀ ਅੱਜ ਦਾ ਬਲੌਗ ਹੁੰਦਾ ਇੱਥੇ ਹੀ ਖਤਮ। ਵੀਡੀਓ ਕਰ ਦਿਓ ਸ਼ੇਅਰ, ਪੇਜ ਕਰ ਦਿਓ ਫੋਲੋ। Bye bye.